ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਹਾਂਜੀ, ਅੱਜ ਦੱਸੋ ਜੀ ਜਾਣਕਾਰੀ ਬੈਠ ਦੀ ਆਪਣੀ ਪਹਿਲੀ ਦੀ।
ਇਹ ਬੱਚੀ ਕੱਲ ਸ਼ਾਮ ਦੀ ਚਾਰ ਵਜੇ ਦੀ ਸੂਈ ਆ ਤੇ ਮਗਰ ਵੀ ਇਹਦੇ ਬੱਚੀ ਆ ਬਹੁਤ ਚੰਗੀ, ਆਪ ਵੀ ਜਰਸੀ ਆ, ਮਗਰ ਵੀ ਬੱਚੀ ਜਰਸੀ ਬਹੁਤ ਚੰਗੀ ਦਿੱਤੀ ਆ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਹਦਾ ਕੱਲ ਚਾਰ ਕਿਲੋ ਚੋਇਆ, ਤੜਕੇ ਸਾਢੇ ਪੰਜ ਕਿਲੋ ਚੋਇਆ।
ਠੀਕ ਹੈ। ਰੇਟ
ਰੇਟ ਇਹਦਾ ਵੀਰੇ ਆਪਾਂ ਛਪੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਛਪੰਜਾ ਹਜ਼ਾਰ। ਮਗਰ?
ਮਗਰ ਬੱਚੀ ਬਹੁਤ ਚੰਗੀ ਆ ਬਾਈ।
ਠੀਕ ਹੈ ਜੀ।
ਹਾਂਜੀ,
ਠੀਕ। ਹਾਂਜੀ ਬਾਈ, ਦੂਜੀ ਗਾਂ ਦੱਸੋ ਜਾਣ ਤਾਜੀ ਸੂਈ।
ਇਹ ਬਾਈ ਦੂਜੀ ਦੂਜੇ ਸੂਏ ਸੂਈ ਆ ਬੱਚੀ, ਇਹਦੇ ਮਗਰ ਵੀ ਬੱਚੀ ਆ, ਇਹਨੂੰ ਪੰਜ ਦਸ ਮਿੰਟ ਹੋ ਗਏ ਸੂਈ ਨੂੰ।
ਹਾਂਜੀ, ਠੀਕ ਹੈ ਜੀ।
ਤੇ ਇਹਦਾ ਦੁੱਧ ਦਿੱਤਾ ਸੋਲਾਂ ਕਿਲੋ, ਐਤਕੀ ਅਠਾਰਾਂ ਕਿਲੋ ਦੁੱਧ ਵੀਰ ਭਰਾ ਕੋਈ ਮੰਨ ਕੇ ਲੈ ਲੇ।
ਰੇਟ ਭਰਾ ਜਾਇਜ਼?
ਇਹਦਾ ਵੀਰੇ ਸਾਢੇ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ, ਮੁੱਲ ਪੈਂਹਠ ਦੇ ਕੋਈ ਸੱਤਰ।
ਠੀਕ ਹੈ। ਹਾਂਜੀ ਵੀ ਜਰਸੀ ਦੱਸੋ ਜਾਣਕਾਰੀ।
ਇਹ ਬਾਈ ਤੀਜਾ ਸੂਆ ਓਰੀਜਨਲ ਸੂੰਦੀ ਆ, ਇਹਦੇ ਚਾਰ ਕੁ ਦਿਨ ਬਾਕੀ ਆ ਜੇ, ਦੁੱਧ ਪਾ ਦੂ ਅਠਾਰਾਂ ਉੱਨੀ ਕਿਲੋ।
ਹਾਂਜੀ, ਠੀਕ ਹੈ ਜੀ। ਰੇਟ ਭਰਾ ਦਾ?
ਇਹਦਾ ਰੇਟ ਬਾਈ ਦੋ ਘੱਟ ਸੱਠ ਲੈ ਲਾਂਗੇ।
ਹਾਂਜੀ, ਅਗਲੀ ਦਾ ਚਾਰ ਨੰਬਰ ਦਾ।
ਇਹਦਾ ਚਾਰ ਨੰਬਰ ਦਾ ਬਾਈ ਦੂਜਾ ਸੂਆ ਸੂੰਦੀ ਆ, ਅਠਾਰਾਂ ਕਿਲੋ ਦੁੱਧ ਦਿੱਤਾ ਵਾ, ਇਹਦੇ ਦਸ ਦਿਨ ਬਾਕੀ ਆ ਬਾਈ ਸੂਣ ਦੇ।
ਹਾਂਜੀ, ਠੀਕ ਹੈ ਜੀ।
ਠੰਡੀ ਸੀਲ ਬਥੇਰੀ ਆ।
ਠੀਕ ਹੈ।
ਹਾਂਜੀ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਬਾਈ ਕੋਲ ਚਾਰ ਵਹਿੜਾਂ, ਦੋ ਸੂਈਆਂ ਵੇ, ਦੋ ਗੱਭਣ। ਠੀਕ ਹੈ ਜੀ। ਲਓ ਜੀ, ਇੱਕ ਤਾਂ ਤਾਜ਼ੀ ਹੁਣੀ ਸੂਈ ਹੈ, ਪੰਜ ਸੱਤ ਮਿੰਟ ਹੋ ਗਏ, ਇਹ ਕੱਲ ਦੀ ਸੂਈ ਵੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.